Welcome back in program. ਜੀ ਡਾਕਟਰ ਸਾਹਿਬ, ਅਗਲੇ ਮੁੱਦੇ ਬਾਰੇ ਤੁਹਾਡੇ ਵਿਚਾਰ ਜਾਣਨੇ ਚਾਹਾਂਗੇ, ਕੀ ਕਹਿਣਾ ਚਾਹੋਗੇ ਤੁਸੀਂ ਸਾਡੇ ਦਰਸ਼ਕਾਂ ਨੂੰ?
ਦੇਖੋ, ਮੈਂ ਪਹਿਲੇ ਪਾਰਟ ਦੇ ਐਂਡਿੰਗ ਸੈਕਸ਼ਨ 'ਚ ਟੱਚ ਕੀਤਾ ਹੈ ਕਿ ਕਸ਼ਮੀਰ ਦੇ ਵਿੱਚ ਜਿੱਥੇ ਇੱਕ ਪਾਸੇ ਬਹਾਦਰ ਕਸ਼ਮੀਰੀ ਯੋਧਿਆਂ, ਉਹਨਾਂ ਦੇ ਵਿਦਿਆਰਥੀਆਂ, ਵਿਦਿਆਰਥਣਾਂ ਦਾ ਪ੍ਰੋਟੈਸਟ, ਆਜ਼ਾਦੀ ਦੀ ਮੰਗ ਉਹ ਬਰਾਬਰ ਜਾਰੀ ਹੈ।
ਜੀ ਜੀ
ਰੋਜ਼ਾਨਾ ਖਬਰਾਂ ਵੀ ਹੁਣ ਤਾਂ ਗਾਇਬ ਹੋ ਰਹੀਆਂ, ਪਰ ਜਿੰਨੀਆਂ ਖਬਰਾਂ ਨਿਕਲ ਰਹੀਆਂ ਨੇ, ਕੋਈ ਦਿਨ ਐਸਾ ਨਹੀਂ ਹੈ ਜਿੱਥੇ ਉਹ ਪ੍ਰੋਟੈਸਟ ਨਾ ਹੁੰਦੇ ਹੋਣ। ਪਿਛਲੇ ਦਿਨਾਂ 'ਚ ਇੱਕ ਦੋ ਥਾਂ ਤੇ ਚੀਫ ਮਿਨਿਸਟਰ ਮਹਿਬੂਬਾ ਮੁਫਤੀ ਜਿੱਥੇ ਗਈ, ਉੱਥੇ ਈਵਨ ਬੀਬੀਆਂ ਨੇ ਨਾਅਰੇਬਾਜ਼ੀ ਕਰਕੇ ਆਜ਼ਾਦੀ ਦੇ ਉਹਨੂੰ ਦੌੜਾਇਆ ਔਰ ਬਾਹਰ ਪ੍ਰੋਟੈਸਟ ਸੜਕਾਂ ਤੇ ਨਿਕਲ ਕੇ ਹੋ ਰਹੇ ਨੇ।
ਜੀ
ਫੌਜ ਜਿਹੜੀ ਹੈ ਉਹ ਉਸੇ ਤਰ੍ਹਾਂ ਜਿਹੜਾ ਹੈ ਉਹ ਜ਼ਬਰ ਦਾ ਸਹਾਰਾ ਲੈ ਰਹੀ ਹੈ, ਪਰ ਕਸ਼ਮੀਰੀ ਆਜ਼ਾਦੀ ਦੀ ਆਵਾਜ਼ ਹੋਰ ਵੀ ਜਿਹੜੀ ਹੈ ਉਹ ਬੁਲੰਦ ਹੋ ਰਹੀ।
ਜੀ
ਪਰ ਜਿਹੜਾ ਇਹਨਾਂ ਦਾ ਐਟੀਟਿਊਡ ਹੈ, 3 ਸਾਲ ਮੋਦੀ ਸਰਕਾਰ ਨੂੰ ਹੋ ਗਏ ਔਰ ਜੰਮੂ ਕਸ਼ਮੀਰ ਦੇ ਵਿੱਚ ਤਾਂ ਬੀਜੇਪੀ ਮੇਜਰ ਪਾਰਟਨਰ ਹੈ ਇਸ ਪੀਡੀਪੀ ਦੇ ਨਾਲ, ਲੇਕਿਨ ਇਹਨਾਂ ਨੇ ਨਾ ਜ਼ਮੀਨੀ ਹਕੀਕਤ ਨੂੰ ਸਮਝਿਆ, ਕਿਉਂਕਿ ਉਹ ਸਮਝਣਾ ਨਹੀਂ ਚਾਹੁੰਦੇ। ਉਹਨਾਂ ਦੇ ਏਜੰਡੇ 'ਚ ਸਪਸ਼ਟ ਹੈ ਕਿ ਉਹ ਕਸ਼ਮੀਰੀਆਂ ਨੂੰ, ਸਿੱਖਾਂ ਨੂੰ, ਦਲਿਤਾਂ ਨੂੰ, ਨਾਰਥ ਈਸਟ ਉਹ ਦਰੜ ਦੇਣਾ ਚਾਹੁੰਦੇ ਨੇ। ਔਰ ਜਿਸ ਅੰਦਾਜ਼ ਦੇ ਵਿੱਚ ਯੂਪੀ ਦੇ ਵਿੱਚ ਅਸੀਂ ਕਰਾਂਗੇ ਅਗਲੇ ਸੈਕਸ਼ਨ 'ਚ ਗੱਲਬਾਤ, ਜੋ ਸਲੂਕ ਦਲਿਤਾਂ ਦੇ ਨਾਲ ਹੋ ਰਿਹਾ ਔਰ ਜਾਂ ਕਿਵੇਂ ਸਿੱਖਾਂ ਨੂੰ ਵੀ ਹੁਣ ਇਹਦੇ 'ਚ ਅੱਗੋਂ ਝੂਠੇ ਕੇਸਾਂ 'ਚ ਫਸਾਉਣਾ ਸ਼ੁਰੂ ਕੀਤਾ ਹੈ।
ਜੀ
ਸਿਕਲੀਗਰ ਸਿੱਖਾਂ ਦਾ ਅਸੀਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਮੱਧ ਪ੍ਰਦੇਸ਼ ਸਾਰਾ ਟਰਾਈਬ ਹੀ ਜਿਹੜਾ ਉਹਨਾਂ ਨੇ ਉਸ ਨੂੰ ਕ੍ਰਿਮੀਨਲ ਬਣਾ ਕੇ ਉਹਨਾਂ ਦੀ ਫੜੋਫੜੀ ਜਾਰੀ ਕੀਤੀ ਹੋਈ ਹੈ।
ਜੀ
ਔਰ ਕਸ਼ਮੀਰ ਦੇ ਵਿੱਚ ਜਿਹੜਾ ਵਾਕਿਆ ਇਹ ਫੌਜ ਦੇ ਮੇਜਰ ਗੋਗੋਈ ਨੇ, ਔਰ ਹੁਣ ਕਿਉਂਕਿ ਉਹਦੀ ਸ਼ਕਲ ਸਾਹਮਣੇ ਆ ਗਈ ਹੈ, ਪਹਿਲਾਂ ਹੀ ਜਦੋਂ ਮੈਂ ਨਾਮ ਵੀ ਗੋਗੋਈ ਸੁਣਿਆ ਸੀ ਮੈਨੂੰ ਲੱਗਦਾ ਸੀ ਵੀ ਇਹ ਨਾਰਥ ਈਸਟ ਦਾ ਹੋਏਗਾ, ਅਸਾਮ ਦੇ ਵਿੱਚ, ਕਿਉਂਕਿ ਉਹਨਾਂ ਦਾ ਇੱਕ ਚੀਫ ਮਿਨਿਸਟਰ ਵੀ ਰਿਹਾ ਉੱਤਰ ਪੂਰਬ ਦੇ ਰੀਜਨ। ਔਰ ਇਹਨਾਂ ਨੇ ਜਿਵੇਂ ਸਿੱਖ ਫੌਜ ਨੂੰ, ਗੋਰਖਿਆਂ ਨੂੰ, ਦੂਸਰਿਆਂ ਨੂੰ ਵਰਤ ਕੇ ਉੱਤਰ ਪੂਰਬ ਦੇ ਵਿੱਚ, ਉਹ ਨਾਗਾਲੈਂਡ ਹੋਏ, ਮਨੀਪੁਰ ਹੋਏ, ਈਵਨ ਅਸਾਮ ਦੇ ਹੋਏ ਜਾਂ ਬੋਦੋਲੈਂਡ ਹੋਏ, ਉਹਦੇ 'ਚ ਉਹਨਾਂ ਤੋਂ ਜ਼ੁਲਮ ਕਰਵਾਉਂਦੇ ਰਹੇ ਨੇ ਫੌਜ ਤੋਂ।
ਜੀ
ਔਰ ਹੁਣ ਇਹਨਾਂ ਦੀ ਸਟ੍ਰੈਟਜੀ ਦੇ ਥੱਲੇ ਕਿ ਇੱਕ ਘੱਟ ਗਿਣਤੀ ਜਾਂ ਇੱਕ ਆਜ਼ਾਦੀ ਲਈ ਲੜਨ ਵਾਲਿਆਂ ਨੂੰ ਤੁਸੀਂ ਅੱਗੇ ਕਰੋ, ਉਹਨਾਂ ਨੂੰ ਹੀਰੋ ਦੇ ਤੌਰ ਤੇ ਪ੍ਰੈਜ਼ੈਂਟ ਕਰੋ ਔਰ ਉਹਨਾਂ ਤੋਂ ਦੂਸਰੀਆਂ ਜਿਹੜੀਆਂ ਨੇ ਤਨਜ਼ੀਮਾਂ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਤੁਸੀਂ ਦਬਾਓ, ਉਹਨਾਂ ਨੂੰ ਹਰਾਸ ਕਰੋ। ਔਰ ਇਹ ਗੱਲ ਸਾਹਮਣੇ ਆਈ ਹੈ ਕਿ ਵੀ ਕਿਸ ਤਰੀਕੇ ਨਾਲ ਮੇਜਰ ਜਿਹੜਾ ਹੈ ਉਹ ਉੱਤਰ ਪੂਰਬ ਦਾ ਹੈਗਾ, ਉਹਨੇ ਇੱਕ 22 ਸਾਲ ਦੇ ਕਸ਼ਮੀਰੀ ਨੌਜਵਾਨ ਨੂੰ ਜੀਪ ਦੇ ਬੋਨਟ ਤੇ ਬੰਨ੍ਹ ਕੇ ਪਿੰਡਾਂ ਦੇ ਵਿੱਚ ਫੇਰਿਆ ਸੀ। ਔਰ ਇਸ ਸਟੋਰੀ ਦਾ ਈਵਨ ਨਿਊਯਾਰਕ ਟਾਈਮਜ਼ ਨੇ ਵੀ ਨੋਟਿਸ ਲਿਆ ਸੀ, Amnesty International, Human Rights Watch, ਦੁਨੀਆ ਭਰ ਦੀਆਂ ਜਿਹੜੀਆਂ ਮਨੁੱਖੀ ਹੱਕਾਂ ਦੀਆਂ ਲੰਬਰਦਾਰ ਜਥੇਬੰਦੀਆਂ ਨੇ ਉਹਨਾਂ ਨੇ ਇਸ ਨੂੰ ਕੰਡੈਮ ਕੀਤਾ ਸੀ।
ਜੀ
ਸੋ ਬਜਾਏ ਕਿ ਇਸ ਦੇ ਬਾਰੇ ਕੋਈ ਰਿਗਰੈਟ ਲਾਈਨ ਹੁੰਦੀ, ਕੋਈ ਇਨਕੁਆਇਰੀ ਮਾਰਕ ਹੁੰਦੀ, ਇਨਕੁਆਇਰੀ ਤਾਂ ਮਾਰਕ ਹੋਈ, ਪਰ ਇਨਕੁਆਇਰੀ 'ਚ ਫੌਜ ਦੇ ਇਨਕੁਆਇਰੀ ਵਾਲਿਆਂ ਨੇ ਕਿਹਾ ਵੀ ਵਾਹ, ਕਿਆ ਅਜੀਬ ਔਰ ਕਿਆ ਯੂਨੀਕ ਉਹਨੇ ਸੋਚਿਆ ਔਰ ਇਹ ਬਹੁਤ ਵਧੀਆ ਕੰਮ ਕੀਤਾ ਉਹਨੇ।
ਜੀ
ਔਰ ਈਵਨ ਜਿਹੜਾ ਫੌਜ ਦਾ ਮੁਖੀ ਹੈ ਕਮਾਂਡ, ਉਹਨੇ ਉਹਨੂੰ ਕਮੈਂਡੇਸ਼ਨ ਸਰਟੀਫਿਕੇਟ ਦਿੱਤਾ ਹੈ ਗੋਗੋਈ ਨੂੰ ਕਿ ਜੀ ਉਸ ਨੇ ਜ਼ਬਰਦਸਤ ਕੰਮ ਕੀਤਾ ਔਰ ਇਸ ਤਰ੍ਹਾਂ ਉਹਨੇ ਬਹੁਤ ਸਾਰੀਆਂ ਜਾਨਾਂ ਬਚਾ ਲਈਆਂ। ਔਰ ਇਸ ਤੱਕ ਹੀ ਨਹੀਂ, ਔਰ ਫਿਰ ਉਹਨੂੰ ਉਹਨਾਂ ਨੇ ਅਦਰਵਾਈਜ਼ ਬਾਕੀ ਜਿਹੜੇ ਕੋਈ ਥੱਲੜੇ ਲੈਵਲ ਦੇ ਜਵਾਨ ਜਿਨ੍ਹਾਂ ਨੇ ਕੋਈ ਸੋਸ਼ਲ ਮੀਡੀਆ ਤੇ ਪਾਈ ਖਬਰ ਕਿ ਸਾਨੂੰ ਖਾਣਾ ਇਹ ਨਹੀਂ ਮਿਲਦਾ ਜਾਂ ਸਾਡੇ ਨਾਲ ਕੀ ਸਲੂਕ ਹੁੰਦਾ ਹੈ ਜਾਂ ਫੌਜ ਜਿਹੜੇ ਬੈਟਮੈਨ ਰੱਖੇ ਨੇ ਉਹਨਾਂ ਨਾਲ ਕੀ ਸਲੂਕ ਹੁੰਦਾ, ਉਹ ਤਾਂ ਨੌਕਰੀਓਂ ਕੱਢ ਦਿੱਤੇ ਜਾਂ ਇੱਕ ਦੋ ਦਾ ਆਤਮਘਾਤ ਦਾ ਮਤਲਬ ਸੀ ਕਿ ਉਹਨਾਂ ਦਾ ਮਰਡਰ ਕਰਤਾ ਕਿ ਬਈ ਔਰ ਨਾਲ ਆਰਡਰ ਆ ਗਿਆ ਕਿ ਉਹ ਕਰ ਨਹੀਂ ਸਕਦੇ।
ਜੀ,
ਲੇਕਿਨ ਇਸ ਕੇਸ 'ਚ ਯਕੀਨੀ ਬਣਾਇਆ ਕਿ ਇਹ ਮੇਜਰ ਗੋਗੋਈ ਜਿਹੜਾ ਹੈ, ਇਹਦੀ ਪ੍ਰੈਸ ਕਾਨਫਰੰਸ ਕਰਵਾਈ ਗਈ ਔਰ ਪ੍ਰੈਸ ਕਾਨਫਰੰਸ ਕਿਉਂਕਿ ਉਹ ਦਿਖਾਣਾ ਚਾਹੁੰਦੇ ਸੀ ਕਿ ਦੇਖੋ ਜੀ, ਉੱਤਰ ਪੂਰਬ ਦਾ ਉਹ ਮੰਗੋਲ ਚੀਨੇ ਫੀਚਰਸ ਵਾਲਾ ਅਫਸਰ ਹੈ ਔਰ ਇਹ ਕੋਈ ਜਿਹੜਾ ਹੈ ਇਹ ਤਾਂ ਦੇਸ਼ ਦੀ ਏਕਤਾ ਅਖੰਡਤਾ ਦੀ ਗੱਲ ਹੈ। ਔਰ ਉਹਨੇ ਬੜੇ ਫਖਰ ਦੇ ਨਾਲ ਜਿੱਥੇ ਉਹਨੇ ਕਿਹਾ ਕਿ ਜੀ ਮੈਂ ਇਵੇਂ ਹੋਇਆ ਇਵੇਂ, ਉਹ ਸਾਰੀ ਕਹਾਣੀ ਫੇਕ ਜਿਹੀ ਬਣਾ ਕੇ ਕਿ ਜੀ ਮੈਂ ਤਾਂ ਬਹੁਤ ਸਾਰੀਆਂ ਜਾਨਾਂ ਬਚਾਈਆਂ ਇਸ ਦੇ ਨਾਲ, ਨਹੀਂ ਤਾਂ ਪੱਥਰਾਂ ਨਾਲ ਪਤਾ ਨਹੀਂ ਕਿੰਨੀਆਂ ਜਾਨਾਂ ਚਲੀਆਂ ਜਾਣੀਆਂ।
ਜੀ
ਜਦੋਂ ਅਸੀਂ ਉਹਨੂੰ ਬੰਨ੍ਹ ਕੇ ਘੁਮਾਇਆ ਫਿਰ ਸਾਡੇ ਤੇ ਕਿਸੇ ਨੇ ਪੱਥਰ ਨਹੀਂ ਮਾਰੇ। ਸੋ ਇਸ ਦੇ ਉੱਤੇ ਈਵਨ ਜਿਹੜਾ ਟ੍ਰਿਬਿਊਨ ਨੇ ਵੀ ਐਡੀਟੋਰੀਅਲ ਲਿਖਿਆ ਜਿਹੜਾ ਕੰਡੈਮ ਕਰਦਾ ਹੈ ਕਿ ਵੀ ਇਹਨਾਂ ਦਾ ਕੀ ਐਟੀਟਿਊਡ ਹੈ।
ਜੀ,
Editorial, "Gogoi and fire assaults, peace and rationality await another day", ਕਿ ਵੀ ਜੋ ਹੁਣ ਇਹ ਉਸ ਹਿਊਮਨ ਸ਼ੀਲਡ ਦੇ ਮਾਮਲੇ 'ਚ ਕੀਤਾ, ਅਮਰਿੰਦਰ ਸਿੰਘ ਨੇ ਜਿਹੜਾ ਆਰਮੀ ਚੀਫ ਦਾ ਸ਼ੁਕਰੀਆ ਕੀਤਾ ਹੈ ਕਿ ਵੀ ਉਹਨੇ ਮੇਜਰ ਗੋਗੋਈ ਨੂੰ ਜਿਹੜਾ ਉਹ ਮੈਰਿਟ ਦੇ ਲਈ ਜਿਹੜਾ ਸਰਟੀਫਿਕੇਟ ਦਿੱਤਾ ਹੈ, ਕਮੈਂਡੇਸ਼ਨ ਸਰਟੀਫਿਕੇਟ, ਕਿ ਬਹੁਤ ਵਧੀਆ ਕੰਮ ਹੈ।
ਜੀ।
ਔਰ ਉਹਨੇ ਤਾਂ ਪਹਿਲਾਂ ਹੀ ਕਿਹਾ ਸੀ ਕਿ ਜੀ ਉਹਨੂੰ ਅਵਾਰਡ ਦੇਣਾ ਚਾਹੀਦਾ। ਸੋ ਉਹਨਾਂ ਨੂੰ ਲੱਗਿਆ ਕਿ ਜੀ ਇੱਕ ਕਸ਼ਮੀਰੀ ਮੁਸਲਮਾਨ ਮਾਰਿਆ ਜਾ ਰਿਹਾ, ਇੱਕ ਸਿੱਖ ਚੀਫ ਮਿਨਿਸਟਰ ਅਵਾਰਡ ਮੰਗ ਰਿਹਾ ਕਿ ਉਹਨੂੰ ਅਵਾਰਡ ਦਿਓ ਔਰ ਉਹਨੂੰ ਦਿਓ ਜਿਹੜਾ ਇਹ ਕਰਤੂਤ ਕਰਨ ਵਾਲਾ ਉੱਤਰ ਪੂਰਬ ਦਾ, ਹੋਰ ਇਸ ਤੋਂ ਵਧੀਆ ਕੀ ਸਾਰਾ ਚਾਹੀਦਾ।
ਜੀ।
ਔਰ ਇਹ ਸਾਰਾ ਪਾਰਟ ਹੁਣ ਇਹਦੇ ਚ ਜੰਮੂ ਕਸ਼ਮੀਰ ਦੀ ਗਵਰਨਮੈਂਟ ਜਾਂ ਉਹਨਾਂ ਦੀ ਪੁਲਿਸ ਜਿਹੜੀ ਹੈ ਉਹਨਾਂ ਲਈ ਨਵੀਂ ਐਮਬੈਰਸਮੈਂਟ ਲੋਕਾਂ 'ਚ ਤਾਂ ਜੋ ਹੈ ਹੀ ਹੈ, ਕਿਉਂਕਿ ਉਹਨਾਂ ਨੇ ਤਾਂ ਆਲਰੇਡੀ ਜਿਹੜਾ FIR register ਕੀਤੀ ਸੀ ਇਸ ਕੇਸ ਦੀ ਪ੍ਰੋਬ ਦੀ।
ਜੀ।
ਔਰ ਤੁਸੀਂ ਦੇਖੋ ਵੀ ਗੁਲਾਮੀ ਕੀ ਹੁੰਦੀ ਹੈ। ਔਰ ਉਹ ਉਹਨਾਂ ਦੀ ਸਟੇਟਮੈਂਟ ਆਈ ਹੈ, "Amid outrage in Kashmir over the award to the army major who tied a youth to a jeep, a senior J&K police officer today said that probe against the army in the human shield case would continue and FIR had not been." ਹੁਣ ਕਿਹੜੀ ਪ੍ਰੋਬ? ਆਰਮੀ ਦਾ ਜਨਰਲ ਉਹਨੂੰ ਜਿਹੜਾ ਉਹ ਅਵਾਰਡ ਦੇ ਰਿਹਾ ਚੰਗੇ ਕੰਮ ਦਾ, ਪ੍ਰੈਸ ਕਾਨਫਰੰਸ ਕਰਕੇ ਗਲੋਰੀਫਾਈ ਹੋ ਰਿਹਾ।
ਜੀ,
ਇਹਦਾ ਮਤਲਬ ਇਹ ਹੈ ਕਿ ਜੰਮੂ ਕਸ਼ਮੀਰ ਦੀ ਸਰਕਾਰ, ਉਹਨਾਂ ਦੀ ਪੁਲਿਸ, ਉਹਨਾਂ ਸਾਰਿਆਂ ਦਾ ਕੀ ਔਕਾਤ ਹੈ। ਔਰ ਉਹਨਾਂ ਨੂੰ ਈਵਨ ਇੰਨਾ ਵੀ ਨਹੀਂ ਕਿਹਾ ਵੀ ਤੁਸੀਂ ਜ਼ਰਾ FIR quash ਕਰ ਦਿਓ ਤਾਂ ਕਿ ਅਸੀਂ ਫਿਰ ਇਹ ਦੱਸੀਏ ਕਿ ਜੀ ਕਿਉਂਕਿ ਪੁਲਿਸ ਇਨਵੈਸਟੀਗੇਸ਼ਨ 'ਚ ਕੁਝ ਨਹੀਂ ਨਿਕਲਿਆ।
ਜੀ।
ਹੁਣ ਜਿਹਨੂੰ ਦੁਨੀਆ ਨੇ ਦੇਖਿਆ, ਸੋਸ਼ਲ ਮੀਡੀਆ ਤੋਂ ਲੈ ਕੇ ਨਿਊਯਾਰਕ ਟਾਈਮਸ ਤੋਂ ਲੈ ਕੇ ਦੁਨੀਆ ਦੀਆਂ ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਤੱਕ ਗੱਲ ਪਹੁੰਚੀ। ਔਰ ਈਵਨ ਜਿਹੜਾ ਲੈਫਟੀਨੈਂਟ ਜਨਰਲ ਪੈਨਾਂਗ, ਜਿਹੜਾ ਖੁਦ ਬੜਾ ਡੈਕੋਰੇਟਿਡ ਸੋਲਜਰ ਰਿਹਾ, ਜਿਹਨੇ ਪਤਾ ਨਹੀਂ ਕਿੰਨੇ ਜ਼ੁਲਮ ਕੀਤੇ ਹੋਣੇ ਨੇ, ਉਹਨੇ ਵੀ ਕਿਹਾ ਸੀ ਕਿ ਵੀ ਇਹ ਤਾਂ ਆਰਮੀ ਲਈ ਡਿਸਗ੍ਰੇਸ ਹੈ, ਇਸ ਘਟਨਾ ਨੇ ਸਾਡੀ ਆਰਮੀ ਦੇ ਇਮੇਜ ਨੂੰ ਬਹੁਤ ਸੱਟ ਮਾਰੀ ਹੈ।
ਜੀ
ਔਰ ਉਹਦੇ ਮਗਰ ਕਿਵੇਂ ਪਏ ਹਿੰਦੂਤਵੀ ਸਾਰੇ ਕਿ ਇਹ ਖਾਲਿਸਤਾਨੀ ਹੈ, ISI ਦਾ ਏਜੰਟ ਹੈ, ਦੂਜਾ। ਔਰ ਇੱਕ ਸਟੈਪ ਫਰਦਰ ਜਾਂਦਾ ਉਹਨਾਂ ਨੇ ਕਿਹਾ ਜੀ ਇਹਨੂੰ ਹੁਣ ਆਰਮੀ ਚੀਫ ਵੀ ਦੇਗਾ ਸਰਟੀਫਿਕੇਟ ਔਰ ਇਹਨੂੰ ਜਿਹੜਾ ਇਸ ਦੇ ਉੱਤੇ ਪੂਰਾ ਪ੍ਰੈਸ ਕਾਨਫਰੰਸ ਵੀ ਉਹ ਕਰੇਗਾ।
ਜੀ
ਸੋ ਕਿਹਨੇ ਹੱਲ ਕਰਨਾ? ਜਿਹੜੇ ਸਮਝਦੇ ਨੇ ਕਿ ਜੀ ਗੱਲਬਾਤ ਹਰ ਮਸਲੇ ਦਾ ਹੱਲ ਹੁੰਦਾ ਹੈ, ਤੁਸੀਂ ਕਿਹਦੇ ਨਾਲ? ਇਹ ਜ਼ਾਹਿਰਾ ਤੌਰ ਦੇ ਉੱਤੇ ਕਸ਼ਮੀਰੀ ਨੌਜਵਾਨਾਂ ਨੂੰ, ਕਸ਼ਮੀਰੀ ਬੱਚੀਆਂ ਨੂੰ ਉਸ ਪਾਸੇ ਵੱਲ ਧੱਕਣਾ, ਜਿਹਦਾ ਮਤਲਬ ਅਲਟੀਮੇਟਲੀ ਫੌਜ ਨੂੰ ਫਿਰ ਅੱਗੋਂ ਜਿਹੜਾ ਉਹ ਪੂਰੀ ਜ਼ਬਰ ਦੀ ਗੱਲ ਦੇ ਨਾਲ ਉਹਨਾਂ ਦੀ ਆਵਾਜ਼ ਬੰਦ ਕਰਨਗੇ, ਚੋਕ ਕਰਨਗੇ। ਔਰ ਗੱਲ ਸਿਰਫ ਇੱਥੋਂ ਤੱਕ ਨਹੀਂ ਹੈ ਕਿ ਕਸ਼ਮੀਰੀਆਂ ਨੂੰ ਜੀਪ ਦੇ ਨਾਲ ਬੰਨ੍ਹਿਆ ਉਸ ਨੌਜਵਾਨ ਨੂੰ ਔਰ ਉਹ ਸਾਰੇ ਦਾ ਫਰਦਰ ਨੋਟਿਸ ਲੈਣ ਦੀ ਥਾਂ ਜਾਂ ਉਹਨੂੰ ਸਜ਼ਾ ਦੇਣ ਦੀ ਥਾਂ ਉਹਨੂੰ ਗਲੋਰੀਫਾਈ ਕੀਤਾ।
ਜੀ
ਪਿਛਲੇ ਕੱਲ੍ਹ ਹੀ ਹੁਣ ਅਰੁੰਧਤੀ ਰਾਏ ਇੱਕ ਐਸੀ ਬਹਾਦਰ ਆਵਾਜ਼ ਹੈ ਉਸ ਖਿੱਤੇ ਦੀ ਜਿਹੜੀ ਕਿ ਬਿਨਾਂ ਕਿਸੇ ਡਰ ਔਰ ਖੌਫ ਤੋਂ ਹਿੰਦੂਤਵੀਆਂ ਦੀਆਂ ਨੀਤੀਆਂ ਨੂੰ ਕ੍ਰਿਟਿਸਾਈਜ਼ ਕਰਦੀ ਹੈ, ਉਹ ਕਸ਼ਮੀਰੀਆਂ ਦੀ ਆਜ਼ਾਦੀ ਦੇ ਹੱਕ 'ਚ ਖਲੋਂਦੀ ਹੈ।
ਜੀ
ਔਰ ਉਹਦੀ ਪਿਛਲੇ ਦਿਨਾਂ 'ਚ ਸਟੇਟਮੈਂਟ ਅਸੀਂ ਡਿਸਕਸ ਕੀਤੀ ਸੀ ਕਿ 47 ਤੋਂ ਬਾਅਦ ਇਹਨਾਂ ਨੇ ਕਿਵੇਂ ਜਿਹੜੇ ਆਪਣੀ ਆਜ਼ਾਦੀ ਮੰਗਣ ਵਾਲੇ ਸੀ ਉਹਨਾਂ 'ਚ Khalistan ਦੀ ਤਹਿਰੀਕ, ਕਸ਼ਮੀਰ, ਅਸਾਮ, ਹੈਦਰਾਬਾਦ, ਇਹ ਸਾਰੇ ਉਹਨੇ ਮੈਂਸ਼ਨ, ਗੋਆ, ਕਿ ਕਿਵੇਂ ਉਹਨਾਂ ਦੀ ਆਵਾਜ਼ ਨੂੰ ਫੌਜ ਨੇ ਜਿਹੜਾ ਉਹ ਜ਼ੁਲਮ ਕਰਕੇ ਕ੍ਰਸ਼ ਕੀਤਾ।
ਜੀ
ਔਰ ਅਰੁੰਧਤੀ ਰਾਏ ਕਸ਼ਮੀਰੀਆਂ ਦੇ ਹੱਕ 'ਚ, ਕਿਉਂਕਿ ਇਹ ਯੂਐਨ ਚਾਰਟਰ ਦੇ ਆਵਾਜ਼ ਬੁਲੰਦ ਕਰਦੀ ਹੈ। ਔਰ ਇੱਕ ਜਿਹੜਾ ਪਰੇਸ਼ ਰਾਵਲ ਨਾਂ ਦਾ ਫਿਲਮ ਐਕਟਰ ਜਿਹਨੂੰ ਬੜਾ ਐਪਰੀਸ਼ੀਏਟ ਕਰਦੇ ਨੇ ਜੀ, ਬੜੇ ਬੋਲਡ ਨੇ ਔਰ ਪੱਕਾ ਹਿੰਦੂਤਵੀ, ਹੁਣ ਉਹ ਬੀਜੇਪੀ ਦਾ ਐਮਪੀ ਹੈ, ਸਿਟਿੰਗ ਐਮਪੀ ਹੈ, ਔਰ ਉਹਨੇ ਇੱਕ ਸਟੇਟਮੈਂਟ ਦਿੱਤੀ ਹੈ ਆਪਣੇ ਟਵਿੱਟਰ ਦੇ ਉੱਤੇ, ਟਵੀਟ ਕੀਤਾ ਉਹਨੇ, ਔਰ ਉਸ ਦੀ ਸ਼ਲਾਘਾ ਕਰਨ ਵਾਲੇ ਵੀ ਨੇ, ਪਰ ਬਹੁਤ ਸਾਰੇ ਜਿਹੜੇ ਸੀਨੀਅਰ ਬੁੱਧੀ ਵਾਲੇ ਨੇ ਉਹਨਾਂ ਨੇ ਕਿਹਾ ਕਿ ਵੀ ਆਹ ਦੇਖ ਲਓ ਵੀ ਹਿੰਦੂ ਰਾਜ ਦਾ ਮਤਲਬ ਕੀ ਹੈ।
ਜੀ ਜੀ
ਉਹ ਕਹਿੰਦਾ, "Tie Arundhati Roy to army jeep, Paresh Rawal kicks up a storm on Twitter." ਉਹ ਕਹਿੰਦਾ ਜੀ ਉਹ ਜਿਹਨੂੰ ਬੰਨਿਆ ਉਹ ਤਾਂ ਕੀਤਾ ਠੀਕ, ਪਰ ਇਹ ਅਰੁੰਧਤੀ ਰਾਏ ਨੂੰ ਵੀ ਜੀਪ ਤੇ ਬੰਨੋ। ਹਾਂਜੀ, ਔਰ ਉਹਦੇ ਜਿਹੜੇ ਅੱਗੋਂ ਸਪੋਰਟਰ ਨੇ, ਹੁਣ ਉਹਨੇ Bollywood actor and BJP parliamentarian Paresh Rawal found himself in the middle of a Twitter storm on Monday after he said that writer Arundhati Roy be tied to an army jeep, suggesting she be used as a manner similar to Kashmiri man in the valley last month. ਉਹਨੇ ਕਿਹਾ ਵੀ ਇਹਨੂੰ ਬੰਨੋ ਉਵੇਂ ਹੀ ਜਿਵੇਂ ਕਸ਼ਮੀਰੀ ਬੰਦੇ ਨੂੰ ਬੰਨੇ। "Instead of tying stone pelter on the army jeep, tie Arundhati Roy," the Lok Sabha member from Gujarat tweeted late on Saturday. It was not clear what context he was speaking in. ਬੜਾ ਕਲੀਅਰ ਹੈ ਕਿਸ ਕੰਟੈਕਸਟ ਉਹ ਕਹਿ ਰਿਹਾ।
ਜੀ
ਔਰ ਉਹਦੇ ਚ ਫਿਰ ਇਹ ਜਿਹੜਾ ਇਹ ਉਸ ਦੇ ਉੱਤੇ ਜਿਹੜੇ ਕਮੈਂਟ ਆਏ ਨੇ, ਉਹਦੇ 'ਚ ਬੜਾ ਕਲੀਅਰਲੀ ਉਹਨਾਂ ਨੇ ਕਿਹਾ ਕਿ ਭਈ ਇਹ ਜਿਹੜਾ ਵੰਡਰਫੁਲ, ਇੱਕ ਨੇ ਲਿਖਿਆ, "Wonderful sir, too good, you really are a model parliamentarian," tweeted Sagarika Ghosh in a seemingly sarcastic vein, quoting Rawat. ਉਹਨੇ ਕਿਹਾ ਜੀ ਵੰਡਰਫੁਲ, ਵੰਡਰਫੁਲ, ਇਹ ਜਿਹੜਾ ਤੇਰਾ ਸੁਝਾਅ ਹੈ ਦੱਸਦਾ ਹੈ ਵੀ ਤੁਸੀਂ ਕਿੰਨੇ ਕਾਬਲ ਪਾਰਲੀਮੈਂਟੇਰੀਅਨ ਹੋ।
ਜੀ।
ਪਰ ਇਹੀ ਨਹੀਂ ਹੈ, ਉਹਦੇ ਜਿਹੜੇ ਉਹਦੀ ਐਪਰੀਸ਼ੀਏਟ ਕਰਨ ਵਾਲੇ ਨੇ, Twitter users with some chipping in with more names they would like to see treated in that manner. ਕੁਛ ਨੇ ਕਿਹਾ ਕਿ ਜੀ ਅਰੁੰਧਤੀ ਰਾਏ ਨਹੀਂ ਕੱਲੀ, ਹੋਰ ਵੀ ਬਹੁਤ ਸਾਰੇ ਨਾਂ ਇਹਦੇ 'ਚ ਸ਼ਾਮਲ ਹੋਣਗੇ ਜਿਨ੍ਹਾਂ ਨੂੰ ਜੀਪ ਦੇ ਨਾਲ ਬੰਨਿਆ ਜਾਣਾ ਚਾਹੀਦਾ।
ਜੀ।
ਸੋ ਇਹ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਸਬੂਤ ਹੈ ਕਿ ਕਿਸ ਸਿਸਟਮ ਦੇ ਨਾਲ ਅੱਜ ਘੱਟ ਗਿਣਤੀਆਂ ਦਾ, ਕਸ਼ਮੀਰੀਆਂ ਦਾ, ਸਿੱਖਾਂ ਦਾ, ਦਲਿਤਾਂ ਦਾ, ਬੋਧੀਆਂ ਦਾ ਔਰ ਆਦੀਵਾਸੀਆਂ ਦਾ, ਉੱਤਰ ਪੂਰਬ ਵਾਲਿਆਂ ਦਾ ਵਾਹ ਹੈ ਔਰ ਕਿਸ ਤੇਜ਼ੀ ਦੇ ਨਾਲ ਜ਼ੁਲਮ ਦੀ ਚੱਕੀ ਚੱਲ ਰਹੀ ਹੈ।
ਜੀ।
ਔਰ ਆਉਣ ਵਾਲੇ 2 ਸਾਲ ਔਰ ਫਿਰ 2019 ਦੀ ਉਹਨਾਂ ਦੀ ਦੁਬਾਰਾ ਪਾਵਰ ਚ ਆਉਣ ਤੋਂ ਬਾਅਦ, ਕਿਉਂਕਿ ਹੁਣ ਅਗਲੇ ਜਿਹੜਾ ਉਹਨਾਂ ਨੇ ਕਿੰਨੇ ਦਿਨ ਸੈਲੀਬ੍ਰੇਟ ਕਰਨਾ ਹੈ ਕਿ 3 ਸਾਲ ਮੋਦੀ ਦੀਆਂ ਅਚੀਵਮੈਂਟ। ਸੋ ਇਹਨਾਂ ਦੀ ਸੈਲੀਬ੍ਰੇਸ਼ਨ ਦਾ ਮਤਲਬ ਹੀ ਜਿਹੜਾ ਉਹ ਬਾਕੀਆਂ ਦੀ ਬਲੀ ਦੇਣਾ ਔਰ ਉਹਦੇ ਚੋਂ ਹੀ ਉਹਨਾਂ ਦੀ ਸੈਲੀਬ੍ਰੇਸ਼ਨ ਹੈ।
ਜੀ।
ਆਲਰੇਡੀ ਜੋ ਚੱਲ ਰਿਹਾ ਉਹ ਇਹਨਾਂ ਦਾ ਭਾਰਤ ਮਾਤਾ ਦੇ ਨਾਂ ਥੱਲੇ ਦੁਰਗਾ ਜਿਹੜੀ ਰਾਖਸ਼ਾਂ ਦਾ, ਮਲੇਛਾਂ ਦਾ, ਅੱਤਵਾਦੀਆਂ ਦਾ ਖੂਨ ਅੱਜਕੱਲ ਪੀਣ ਵਾਲੀ ਹੈ, ਉਸ ਨੂੰ ਗਲੋਰੀਫਾਈ ਕਰਨਾ। ਤੇ ਗਾਂ ਦੇ ਬਾਰੇ ਤਾਂ ਹੁਣ ਉਹ ਕਹਿੰਦੇ ਨੇ ਕਿ ਬੰਦਾ ਮਾਰਿਆ ਜਾ ਸਕਦਾ ਗਾਂ ਦੀ ਖਾਤਰ, ਕਿਉਂਕਿ ਗਾਂ ਜਿਹੜੀ ਹੈ ਹੋਲੀ ਦੈਨ ਦਾ ਮੈਨ।
ਜੀ।
ਸੋ ਇਹ ਉੱਥੋਂ ਦਾ ਅੱਜ ਹਾਲ ਹੈ।
ਜੀ ਡਾਕਟਰ ਸਾਹਿਬ, ਬਿਲਕੁਲ ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।